PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। 2 ਦਿਨ ਪਹਿਲਾਂ ਕਿਸਾਨਾਂ ਦੇ ਧਰਨੇ ਚੁਕਾ ਦਿੱਤੇ ਗਏ ਸੀ, ਭਾਵੇਂ ਖਨੌਰੀ ਬਾਰਡਰ ਹੋਵੇ ਜਾਂ ਫਿਰ ਸ਼ੰਭੂ ਬਾਰਡਰ ਹੋਵੇ। ਕਿਸਾਨਾਂ ਨੂੰ ਤਾਂ ਮੌਕੇ ਦੇ ਉੱਤੋਂ ਪੁਲਿਸ ਫੜ ਕੇ ਆਪਣੇ ਨਾਲ ਲੈ ਗਈ, ਲੇਕਿਨ ਉਹਨਾਂ ਦਾ ਸਮਾਨ ਉਸੇ ਥਾਂ ਦੇ ਉੱਤੇ ਰਹਿ ਗਿਆ ਸੀ। ਤੇ ਤਸਵੀਰਾਂ ਤੁਸੀਂ ਉਹ ਵੀ ਦੇਖੀਆਂ ਸੀ ਕਿ ਕਿਸ ਤਰੀਕੇ ਦੇ ਨਾਲ ਆਪਰੇਸ਼ਨ ਕਲੀਨ ਚਲਾਇਆ ਗਿਆ ਜਦੋਂ ਤਾਂ ਕਿਸ ਤਰੀਕੇ ਦੇ ਨਾਲ ਜੀਸੀਬੀ ਦੇ ਨਾਲ ਜੋ ਜਿੰਨੀ ਵੀ ਉੱਥੇ ਡਿਵੈਲਪਮੈਂਟ ਹੋਈ ਹੋਈ ਸੀ, ਜਿੰਨੇ ਵੀ ਤੰਬੂ ਸੀਗੇ, ਸਾਰੇ ਦੇ ਸਾਰੇ ਜ਼ਮੀਨਦੋਜ਼ ਕਰ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਕਈ ਲੀਡਰਾਂ ਦੇ ਇਸ ਤਰੀਕੇ ਦੇ ਪ੍ਰਤੀਕਰਮ ਵੀ ਆਏ ਕਿ ਜੋ ਸਮਾਨ ਜਿੱਥੇ ਹੈ ਉਸ ਨੂੰ ਉਸੇ ਤਰੀਕੇ ਨਾਲ ਪਿਆ ਰਹਿਣ ਦਿਓ, ਆਪਾਂ ਸਭ ਕੁਝ ਸਰਕਾਰ ਤੋਂ ਵਸੂਲ ਕਰਾ ਲਾਂਗੇ। ਹਾਲਾਂਕਿ ਉਦੋਂ ਸਮਾਂ ਵੀ ਨਹੀਂ ਸੀ, ਕਿਉਂਕਿ ਦੇਰ ਰਾਤ ਹੋ ਚੁੱਕੀ ਸੀ ਕਿ ਕੌਣ ਆਪਣਾ ਸਮਾਨ ਸਾਂਭਦਾ। ਸਭ ਨੂੰ ਤਾਂ ਇਹ ਸੀ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਧਰਨੇ ਨੂੰ ਜਾਰੀ ਰੱਖ ਸਕੀਏ, ਲੇਕਿਨ ਪੁਲਿਸ ਆਪਣੇ ਨਾਲ ਲੈ ਜਾਂਦੀ ਹੈ। ਤਾਂ ਹੋਇਆ ਕੀ, ਉਸ ਤੋਂ ਬਾਅਦ ਫਿਰ ਪੁਲਿਸ ਨੇ ਕਿਹਾ ਕਿ ਸਾਰੇ ਟਰੈਕਟਰ ਟਰਾਲੀਆਂ ਇੱਕ ਸਾਈਡ ਦੇ ਉੱਤੇ ਲਗਾ ਦਿੱਤੇ ਗਏ ਨੇ, ਜਿੰਨਾ ਵੀ ਸਮਾਨ ਸੀ ਕਿਸਾਨਾਂ ਦਾ ਉਹਨੂੰ ਵੀ ਸੜਕ ਤੋਂ ਹਟਾ ਕੇ ਖੇਤਾਂ ਦੇ ਵਿੱਚ ਲਗਾ ਦਿੱਤਾ ਗਿਆ ਸੀ। ਤੇ ਪੁਲਿਸ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਦੋ ਬੰਦਿਆਂ ਦੀ ਗਵਾਹੀ ਔਰ ਸਬੂਤ ਲੈ ਕੇ ਸਾਡੇ ਕੋਲ ਆਓ, ਅਸੀਂ ਤੁਹਾਡਾ ਸਮਾਨ ਤੁਹਾਨੂੰ ਵਾਪਸ ਕਰ ਦਾਂਗੇ। ਤੇ ਹੁਣ ਕੀ ਹੋਇਆ, ਤੜਕਸਾਰ ਤੋਂ ਹੀ ਕਿਸਾਨ ਲੀਡਰ ਔਰ ਆਮ ਜਿਹੜੇ ਕਿਸਾਨ ਨੇ ਉਹ ਪਹੁੰਚ ਰਹੇ ਨੇ ਕਿ ਅਸੀਂ ਆਪਣਾ ਸਮਾਨ ਸਮੇਟ ਲਈਏ, ਆਪੋ ਆਪਣਾ ਸਮਾਨ ਲਿਆਈਏ। ਲੇਕਿਨ ਹੋਇਆ ਕੁਝ ਇਹ ਹੈ ਕਿ ਹੁਣ ਕਿਸਾਨਾਂ ਦਾ ਸਮਾਨ ਚੋਰੀ ਹੋ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਕਿਸਾਨਾਂ ਦਾ ਸਮਾਨ ਚੋਰੀ ਹੋ ਗਿਆ ਜਾਂ ਫਿਰ ਕਿਤੇ ਖੁਰਦ-ਬੁਰਦ ਕਰ ਦਿੱਤਾ ਗਿਆ। ਆਰੋਪ ਇਸ ਕਰਕੇ ਲੱਗ ਰਹੇ ਨੇ ਕਿਉਂਕਿ ਕਈ ਕਿਸਾਨ ਕਹਿ ਰਹੇ ਨੇ ਕਿ ਜਿਸ ਵੇਲੇ ਧਰਨਾ ਚੁਕਾਉਣ ਦੇ ਲਈ ਪੁਲਿਸ ਆਈ ਹੋਈ ਸੀ, ਉਸ ਤੋਂ ਬਾਅਦ ਪੁਲਿਸ ਗੱਡੀਆਂ ਦੇ ਵਿੱਚ ਅਸੀਂ ਦੇਖਿਆ ਸਲੰਡਰ ਲੱਦ ਰਹੀ ਸੀ। ਤਾਂ ਜੇਕਰ ਉਹ ਸਲੰਡਰ ਲੱਦ ਕੇ ਲੈ ਕੇ ਗਏ ਨੇ ਤਾਂ ਕਿੱਥੇ ਲੈ ਕੇ ਗਏ ਨੇ? ਨੋਟ ਕੀਤਾ ਗਿਆ ਕਿ ਪੁਲਿਸ ਨੇ ਕਿੰਨੇ ਸਲੰਡਰ ਆਪਣੇ ਕਬਜ਼ੇ 'ਚ ਲਏ ਨੇ ਜਾਂ ਜਿਹੜਾ ਹੋਰ ਛੋਟਾ-ਮੋਟਾ ਸਮਾਨ ਸੀਗਾ ਉਹਨੂੰ ਆਪਣੇ ਕਬਜ਼ੇ 'ਚ ਲਿਆ? ਸ਼ਾਇਦ ਕਿਸੇ ਦੇ ਕੋਲ ਕੋਈ ਇਹਦਾ ਡਾਟਾ ਨਹੀਂ ਹੈ। ਲੇਕਿਨ ਹਾਂ, ਜਿਹੜੀਆਂ ਚੀਜ਼ਾਂ ਵੱਡੀਆਂ ਨੇ, ਜਿਹੜੀਆਂ ਅੱਖ ਦੇ ਨਾਲ ਸਾਹਮਣੇ ਦਿਖਦੀਆਂ ਨੇ, ਤਾਂ ਟਰੈਕਟਰ ਟਰਾਲੀਆਂ ਪਈਆਂ ਨੇ, ਲੇਕਿਨ ਕਿਸਾਨਾਂ ਦਾ ਆਰੋਪ ਹੈ ਕਿ ਉਹਨਾਂ ਦੇ ਟਰੈਕਟਰ ਟਰਾਲੀਆਂ ਦੇ ਵਿੱਚੋਂ ਸਮਾਨ ਕੱਢ ਲਿੱਤਾ ਗਿਆ, ਚੋਰੀ ਕਰ ਲਿੱਤਾ ਗਿਆ। ਜਿਹੜੀਆਂ ਹਜ਼ਾਰਾਂ ਰੁਪਏ ਦੀਆਂ ਤਰਪਾਲਾਂ ਆਉਂਦੀਆਂ ਨੇ ਉਹ ਚੱਕ ਕੇ ਲੈ ਗਏ ਨੇ, ਉਹਨਾਂ ਨੂੰ ਫਾੜ ਦਿੱਤਾ ਹੈ। ਜਿੰਨੇ ਆਰਜੀ ਟੈਂਟ ਸੀਗੇ ਉਹਨਾਂ ਦੀ ਕੀਮਤ ਵੀ ਜੇਕਰ ਆਪਾਂ ਸਾਰੇ ਮਿਲਾ ਲਈਏ ਤਾਂ ਲੱਖਾਂ ਰੁਪਿਆ ਦੇ ਵਿੱਚ ਹੁੰਦੀ ਆ, ਉਹਨਾਂ ਨੂੰ ਵੀ ਤਹਿਸ ਨਹਿਸ ਕਰ ਦਿੱਤਾ ਗਿਆ। ਔਰ ਹੁਣ ਜਦ ਕਿਸਾਨ ਆ ਰਹੇ ਨੇ ਆਪਣਾ ਸਮਾਨ ਲੈਣ ਦੇ ਲਈ ਤਾਂ ਉਹਨਾਂ ਨੂੰ ਉਹਨਾਂ ਦਾ ਪੂਰਾ ਸਮਾਨ ਹੀ ਨਹੀਂ ਮਿਲ ਰਿਹਾ। ਕੁੱਲ ਮਿਲਾ ਕੇ ਸਿਰਫ ਔਰ ਸਿਰਫ ਟਰੈਕਟਰ ਔਰ ਟਰਾਲੀ ਉਹਨਾਂ ਨੂੰ ਦਿੱਤਾ ਜਾ ਰਿਹਾ, ਜਾਂ ਫਿਰ ਜਿਹੜਾ ਵਿੱਚ ਵੱਡਾ ਸਮਾਨ ਪਿਆ ਸੀ ਔਰ ਜਿਹਦਾ ਕੋਈ ਬਾਹਲਾ ਇਸਤੇਮਾਲ ਨਹੀਂ ਹੁੰਦਾ, ਜਿਸ ਤਰੀਕੇ ਦੇ ਨਾਲ ਵੱਡੇ ਦੇਗਾਂ ਹੁੰਦੀਆਂ ਨੇ, ਉਸ ਤਰੀਕੇ ਦੇ ਭਾਂਡੇ ਹੋ ਗਏ, ਉਹ ਸਭ ਕੁਝ ਹੈਗੇ ਆ। ਲੇਕਿਨ ਜੇਕਰ ਆਪਾਂ ਗੱਲ ਕਰੀਏ ਫਰਿੱਜ ਦੀ, ਫਰਿੱਜ ਕੇ ਦੱਸ ਰਹੇ ਨੇ ਕਿ ਗਾਇਬ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਲੰਡਰ ਕਾਫੀ ਵੱਡੀ ਸੰਖਿਆ ਦੇ ਵਿੱਚ ਨੇ, ਸਲੰਡਰ ਦਾ ਪਤਾ ਹੀ ਨਹੀਂ ਕਿ ਉਹ ਸਲੰਡਰ ਕਿੱਥੇ ਗਏ ਨੇ। ਇਸੇ ਦੇ ਨਾਲ ਆਰੋਪ ਇਹ ਵੀ ਲਗਾਇਆ ਜਾ ਰਿਹਾ ਕਿ ਇੱਕ ਟਰਾਲੀ ਦੇ ਵਿੱਚ ਏਸੀ ਵੀ ਲੱਗਿਆ ਹੋਇਆ ਸੀ। ਹਾਲਾਂਕਿ ਸਰਦੀਆਂ ਦੇ ਮੌਸਮ 'ਚ ਭਾਵੇਂ ਉਹਦਾ ਇਸਤੇਮਾਲ ਨਹੀਂ ਹੋਇਆ, ਲੇਕਿਨ ਉਸ ਤੋਂ ਪਹਿਲਾਂ ਉਸ ਏਸੀ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ, ਪੂਰਾ ਸਹੀ ਕੰਡੀਸ਼ਨ ਦੇ ਵਿੱਚ ਸੀ, ਚੱਲ ਰਿਹਾ ਸੀ। ਟਰੈਕਟਰ ਦੇ ਵਿੱਚ ਲੱਗਿਆ ਹੋਇਆ ਸੀਗਾ, ਪਿੱਛੇ ਜੋ ਟਰਾਲੀ ਹੁੰਦੀ ਉਹਦੇ ਵਿੱਚ ਲਗਾਇਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਹੁਣ ਉਸ ਦਾ ਵੀ ਕੋਈ ਥਾਂ ਟਿਕਾਣਾ ਨਹੀਂ ਹੈ ਕਿ ਆਖਿਰਕਾਰ ਉਹ ਏਸੀ ਕਿੱਥੇ ਗਿਆ। ਤਾਂ ਇਸ ਤਰੀਕੇ ਦੇ ਆਰੋਪ ਲੱਗ ਰਹੇ ਨੇ ਤੇ ਆਰੋਪਾਂ ਦੀ ਸੂਈ ਕਿਤੇ ਨਾ ਕਿਤੇ, ਕਿਸਾਨ ਸਿੱਧੇ ਤਰੀਕੇ ਨਾਲ ਬੋਲ ਕੇ ਤਾਂ ਨਹੀਂ ਕਹਿ ਰਹੇ ਕਿ ਪੁਲਿਸ ਜ਼ਿੰਮੇਵਾਰ ਹੈ, ਲੇਕਿਨ ਉਹ ਕਹਿ ਰਹੇ ਨੇ ਜਦ ਪੁਲਿਸ ਨੇ ਐਕਸ਼ਨ ਕੀਤਾ ਤਾਂ ਐਕਸ਼ਨ ਦੇ ਅਧੀਨ ਜਿੰਨਾ ਵੀ ਸਮਾਨ ਸੀ ਉਹਦੀ ਪ੍ਰੋਟੈਕਸ਼ਨ ਦੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਉਸ ਅਦਾਰੇ ਦੀ ਹੁੰਦੀ ਹੈ ਜੋ ਐਕਸ਼ਨ ਕਰ ਰਿਹਾ ਹੈ। ਤਾਂ ਪੰਜਾਬ ਪੁਲਿਸ ਨੇ ਐਕਸ਼ਨ ਕੀਤਾ ਤਾਂ ਸਵਾਲ ਪੰਜਾਬ ਪੁਲਿਸ ਨੂੰ ਹੀ ਕੀਤਾ ਜਾ ਰਿਹਾ, ਜਵਾਬ ਵੀ ਦੇਣਾ ਬਣਦਾ ਹੈ ਕਿ ਜਿਹੜਾ ਉਹ ਸਮਾਨ ਸੀ ਆਖਿਰਕਾਰ ਕਿੱਥੇ ਗਿਆ। ਉਹ ਜਿਹੜੇ ਕਿਸਾਨ ਕਹਿ ਰਹੇ ਨੇ ਕਿ ਗੱਡੀਆਂ ਦੇ ਵਿੱਚ ਭਰ ਕੇ ਸਲੰਡਰ ਲੈ ਕੇ ਜਾਏ ਗਏ ਨੇ, ਤਾਂ ਉਹ ਸਲੰਡਰ ਕਿੱਥੇ ਨੇ, ਕੀ ਕੁਝ ਕਹਿ ਰਹੇ ਨੇ ਕਿਸਾਨ, ਉਹ ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਆ ਪਹਿਲਾਂ।
ਤੇ ਹੁਣ ਅਸੀਂ ਆਪਦਾ ਟਰੈਕਟਰ ਲੈ ਕੇ ਆਏ ਹਾਂ ਤੇ ਸਾਡਾ ਸਮਾਨ ਕਾਫੀ ਜ਼ਿਆਦਾ ਚੋਰੀ ਹੋ ਗਿਆ ਜੀ। ਹਾਂ, ਤੇ ਸਾਡੇ ਪੱਖੇ ਵੀ ਚੋਰੀ ਹੋ ਗਏ, ਕੂਲਰ ਚੋਰੀ ਹੋ ਗਏ, ਸਾਡੇ ਸਲੰਡਰ ਸੀਗੇ ਉਹ ਚੋਰੀ ਹੋ ਗਏ, ਭੱਠੀਆਂ ਉਹ ਲੈ ਗਏ ਚੱਕ ਕੇ ਜੀ। ਬਹੁਤ ਸਾਰਾ ਸਮਾਨ ਸਾਡਾ ਬਹੁਤ ਚੋਰੀ ਹੋ ਗਿਆ ਜੀ। ਬਾਕੀ ਜਿਹੜਾ ਉਹ ਟਰਾਲੀਆਂ ਦੇ ਅੰਦਰ ਸਮਾਨ ਸੀ, ਉਹਨਾਂ ਨੇ ਜਿੰਦਰੇ ਭੰਨੇ ਜੀ, ਅੰਦਰੋਂ ਸਮਾਨ ਸਾਰਾ ਚੋਰੀ ਕੀਤਾ ਜੀ। ਪੁਲਿਸ ਨੇ ਜਦੋਂ ਧੱਕੇ ਨਾਲ ਰਾਤ ਨੂੰ ਕਬਜ਼ਾ ਕੀਤਾ ਜੀ, 2-3 ਘੰਟੇ ਸਾਡੇ ਤੇ ਉਹਨਾਂ ਨੇ ਧੱਕਾ ਕੀਤਾ। ਅਸੀਂ ਪਰਾਲੀ ਦੀਆਂ ਗੱਠਾਂ ਤੇ ਉੱਥੇ ਬੈਠੇ ਰਹੇ ਹਾਂ ਤੇ ਜਦੋਂ ਅਸੀਂ ਆ ਕੇ ਦੇਖਿਆ, ਉਹਨਾਂ ਨੇ ਸਾਡੇ ਸਾਹਮਣੇ ਟਰਾਲੀ ਭਰੀ ਹੈ ਸਿਲੰਡਰਾਂ ਦੀ, ਸਾਡੇ ਸਾਹਮਣੇ ਲੈ ਕੇ ਗਏ ਆ ਟਰਾਲੀ ਉਹ ਭਰ ਕੇ। ਪੱਖੇ ਵੀ ਉਹਨਾਂ ਨੇ ਸਾਡੇ ਸਾਹਮਣੇ ਚੋਰੀ ਕੀਤੇ ਆ ਪੁਲਿਸ ਵਾਲਿਆਂ ਨੇ। ਉਹ ਕਹਿ ਰਹੇ ਵੀ ਸਾਨੂੰ ਕੋਈ ਪਤਾ ਨਹੀਂਗਾ, ਜਿੰਨਾ ਤੁਹਾਡਾ ਸਮਾਨ ਮਿਲਦਾ ਹੈਗਾ ਤੁਸੀਂ ਉਹ ਲੈ ਕੇ ਤੇ ਤੁਸੀਂ ਇੱਥੋਂ ਜਾਓ।
ਇਹ ਹੈ ਜੀ, ਦੇਖੋ ਵੀ ਇਹ ਜਿਹੜਾ ਪਿੰਡਾਂ ਦੇ ਵਿੱਚੋਂ ਸਾਰਿਆਂ ਦੇ ਉਗਰਾਹੀ ਕਰਕੇ ਸਮਾਨ ਇਕੱਠਾ ਕੀਤਾ ਗਿਆ ਸੀਗਾ ਜੀ, ਲਿਆ ਸੀਗਾ ਯੂਨੀਅਨ ਦੇ ਬੰਦਿਆਂ ਨੇ ਮੇਨ, ਜਿਨ੍ਹਾਂ ਨੇ ਸਾਨੂੰ ਉਗਰਾਹੀ ਦਿੱਤੀ ਹੈ। ਅੱਜ ਅਸੀਂ ਉਹਨਾਂ ਦੇ ਵੀ ਜਵਾਬਦੇਹ ਹੈ, ਕਿਉਂਕਿ ਜਿਹੜਾ ਸਮਾਨ ਸਾਨੂੰ ਉਹਨਾਂ ਨੇ ਸਾਨੂੰ ਪੈਸੇ ਦਿੱਤੇ, ਅਸੀਂ ਉਹਦਾ ਸਮਾਨ ਖਰੀਦਿਆ ਇੱਥੇ, ਤੇ ਉਹੀ ਸਮਾਨ ਸਾਡਾ ਅੱਜ ਇੱਥੋਂ ਵਿੱਚੋਂ ਗਾਇਬ ਹੋ ਗਿਆ ਜੀ। ਸਾਨੂੰ ਤਾਂ ਮੇਨ ਚੀਜ਼ਾਂ ਮੋਟੀਆਂ ਮੋਟੀਆਂ ਚੀਜ਼ਾਂ ਹੀ ਮਿਲੀਆਂ ਵੀ ਜਿਵੇਂ ਟਰੈਕਟਰ ਹੋ ਗਿਆ ਜਾਂ ਟਰਾਲੀਆਂ ਹੋ ਗਈਆਂ ਜੀ, ਦੂਜਾ ਸਮਾਨ ਤਾਂ ਸਾਨੂੰ ਮਿਲਿਆ ਨਹੀਂ ਸਾਡਾ। ਹੁਣ ਜਿਵੇਂ ਸਾਡੇ ਸਲੰਡਰ ਸੀਗੇ, 2 ਸਲੰਡਰ ਸੀਗੇ ਜੀ ਲੈ, ਤੇ ਦੋਵੇਂ ਦੇ ਦੋਵੇਂ ਸਿਲੰਡਰਾਂ ਚੋਂ ਸਾਡੇ ਕੋਲ ਇੱਕ ਸਲੰਡਰ ਵੀ ਹੈ ਨਹੀਂ ਗਾ ਜੀ। ਪੱਖੇ ਜਮਾਂ ਨਵੇਂ ਸਾਡੇ ਬਿਨ ਅਣਲੱਗ ਵਾਲੀ ਗੱਲ ਸੀਗੀ ਜੀ, ਉਹ ਵੀ ਨਹੀਂ ਸਾਨੂੰ ਮਿਲੇ ਜੀ। ਬਸ ਉਵੇਂ ਅਸੀਂ ਆਪਦਾ ਆ ਕੇ ਆ ਗਏ ਹੁਣ ਜੀ।
ਜੇ ਜਿਵੇਂ ਹੁਣ ਆਪਾਂ ਗੱਲ ਕਰੀਏ, ਕਿਉਂਕਿ ਜਿਹੜਾ ਸਮਾਨ ਸੀ ਉਹ ਸਾਰਾ ਗਾਇਬ ਹੋਇਆ। ਟੋਟਲ ਮੋਰਚੇ ਦੀ ਗੱਲ ਕਰਦੇ ਹਾਂ ਆਪਾਂ, 2.5 ਕਿਲੋਮੀਟਰ ਤੋਂ ਉੱਤੇ ਦਾ ਲੰਬਾ ਮੋਰਚਾ ਸੀ, ਕਾਫੀ ਸਮਾਨ ਸੀ, ਤੁਹਾਡਾ ਇੰਨਾ ਸਮਾਨ ਗਾਇਬ ਹੋਇਆ ਤਾਂ ਕਿਹਨੂੰ ਜ਼ਿੰਮੇਵਾਰ ਸਮਝੋ ਇਸ ਚੀਜ਼ ਨੂੰ?
ਇਹ ਤਾਂ ਜੀ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਜੀ ਇਸ ਚੀਜ਼ ਦਾ ਤਾਂ ਜੀ।
ਇਹ ਤਾਂ ਰਹੀ ਉਹਨਾਂ ਕਿਸਾਨਾਂ ਦੀ ਗੱਲ ਜਿਨ੍ਹਾਂ ਦਾ ਸਮਾਨ ਚੋਰੀ ਹੋ ਚੁੱਕਿਆ। ਗਏ ਸੀ ਧਰਨੇ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ, ਲੇਕਿਨ ਮੰਗਾਂ ਤਾਂ ਕੀ ਮੰਨੀਆਂ ਜਾਣੀਆਂ ਸੀ, ਹੁਣ ਜੋ ਉਹਨਾਂ ਦੀ ਆਪਣੀ ਕਮਾਈ ਦਾ ਸਮਾਨ ਹੈ ਉਹ ਵੀ ਨਹੀਂ ਲੱਭ ਰਿਹਾ। ਤੇ ਆਰੋਪ ਸਿੱਧੇ ਤਰੀਕੇ ਨਾਲ ਲਗਾਏ ਜਾ ਰਹੇ ਨੇ ਪੁਲਿਸ ਤੇ ਕਿ ਪੁਲਿਸ ਜ਼ਿੰਮੇਵਾਰ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਆਖਿਰਕਾਰ ਸਮਾਨ ਗਿਆ ਤਾਂ ਗਿਆ ਕਿੱਥੇ। ਕਿਸਾਨ ਪਹੁੰਚੇ ਹੋਏ ਨੇ ਸਵੇਰ ਤੋਂ ਹੀ ਕਿ ਆਪਣੋ ਆਪਣਾ ਸਮਾਨ ਲਿਆਈਏ, ਟਰੈਕਟਰ ਟਰਾਲੀਆਂ ਅਸੀਂ ਧਰਨੇ ਵਾਲੀ ਥਾਂ ਦੇ ਉੱਤੋਂ ਵਾਪਸ ਘਰਾਂ ਨੂੰ ਲਿਆਈਏ, ਕਿਉਂਕਿ ਧਰਨਾ ਤਾਂ ਚੁਕਾਇਆ ਜਾ ਚੁੱਕਿਆ ਹੈ, ਸੜਕ ਹੈ ਉਹ ਵੀ ਚਾਲੂ ਹੋ ਗਈ ਹੈ। ਹੁਣ ਜਿਸ ਤਰੀਕੇ ਨਾਲ ਲਵਾਰਿਸ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਕਿਵੇਂ ਸੜਕ ਦੇ ਆਲੇ ਦੁਆਲੇ ਖੜੇ ਨੇ ਟਰੈਕਟਰ ਟਰਾਲੀਆਂ, ਹੁਣ ਕਿਸਾਨ ਪਹੁੰਚ ਰਹੇ ਨੇ ਲੈਣ ਨੂੰ। ਲੇਕਿਨ ਉਸ ਤੋਂ ਪਹਿਲਾਂ ਕੀ ਹੋਇਆ, ਕਿਸਾਨ ਆਗੂ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਆਪਣਾ ਸਮਾਨ ਨਾ ਲੈਣ ਲਈ ਜਾਓ, ਜੇਕਰ ਤੁਹਾਡਾ ਟਰੈਕਟਰ ਟਰਾਲੀ ਜਿੱਥੇ ਵੀ ਹੈ ਉਸ ਨੂੰ ਉਸੇ ਤਰੀਕੇ ਦੇ ਨਾਲ ਛੱਡ ਦਿਓ ਤੇ ਜਿਹੜੀ ਅਸੀਂ ਭਰਪਾਈ ਆ ਆਪੇ ਕਰ ਲਾਂਗੇ। ਕਿਵੇਂ ਕਰੋਗੇ? ਤੇ ਜਿਹੜੇ ਕਿਸਾਨ ਦਾ ਉਹ ਟਰੈਕਟਰ ਉਹ ਟਰਾਲੀ ਕਿਸ਼ਤਾਂ ਦੇ ਉੱਤੇ ਚੱਲ ਰਿਹਾ ਉਹ ਕਿਸਾਨ ਕੀ ਕਰੂਗਾ? ਜਿਸ ਪਰਿਵਾਰ ਦੇ ਵਿੱਚ ਇੱਕੋ ਹੀ ਟਰੈਕਟਰ ਟਰਾਲੀ ਹੈ ਉਹ ਕਿਸਾਨ ਕਿਸ ਤਰੀਕੇ ਦੇ ਨਾਲ ਆਪਣੀ ਅੱਗੇ ਖੇਤੀ ਕਰੂਗਾ, ਅੱਗੇ ਆਪਣੀ ਵਾਢੀ ਕਰੂਗਾ? ਸਭ ਤੋਂ ਵੱਡਾ ਸਵਾਲ ਇਹ ਹੈ। ਕਿਸਾਨ ਲੀਡਰਾਂ ਨੇ ਤਾਂ ਕਹਿ ਦਿੱਤਾ ਕਿ ਤੁਸੀਂ ਨਾ ਜਾਓ, ਆਪੋ ਆਪਣੇ ਘਰਾਂ ਦੇ ਵਿੱਚ ਰਹੋ, ਔਰ ਇੱਥੇ ਨਹੀਂ ਰੁਕ ਰਹੇ। ਕਿਸਾਨ ਆਗੂ ਇਹ ਵੀ ਕਹਿ ਰਹੇ ਨੇ ਕਿ ਆਪਾਂ ਘਰੇ ਵਿਹਲੇ ਆ, ਹਲੇ ਕੋਈ ਵਾਢੀ ਦਾ ਸਮਾਂ ਵੀ ਨਹੀਂ ਹੈ, ਸਮਾਂ ਵੱਧ ਲੱਗੂਗਾ, ਤੇ ਘਰੇ ਨਾ ਰਹੋ ਤੇ ਆਪੋ ਆਪਣਾ ਬਾਰਡਰਾਂ ਦੇ ਉੱਤੇ ਜਾਓ, ਦੁਬਾਰਾ ਜਾਓ, ਆਪਾਂ ਧਰਨਾ ਲਗਾਉਣਾ ਹੈ। ਤੇ ਇਸ ਤਰੀਕੇ ਦੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਸੁਰਜੀਤ ਸਿੰਘ ਫੂਲ ਕੀ ਕਹਿ ਰਹੇ ਨੇ, ਕਿਸਾਨਾਂ ਨੂੰ ਕਹਿ ਰਹੇ ਨੇ ਕਿ ਆਪਣਾ ਸਮਾਨ ਲੈ ਕੇ ਆਉਣ ਦੀ ਕੋਈ ਲੋੜ ਨਹੀਂ, ਸਮਾਂ ਆਊਗਾ ਆਪਾਂ ਸਮਾਨ ਔਰ ਜੋ ਪੈਸੇ ਵਸੂਲਣੇ ਆ ਆਪਾਂ ਖੁਦ ਬ ਖੁਦ ਸਰਕਾਰ ਤੋਂ ਵਸੂਲ ਲਵਾਂਗੇ।
ਕੋਈ ਵੀ ਸਮਾਨ ਨਹੀਂ ਚੱਕਣਾ, ਕੋਈ ਵੀ ਟਰਾਲੀ ਨਹੀਂ ਚੱਕਣਾ। ਇਹਨਾਂ ਨੂੰ ਕਹਿ ਦਿਓ ਵੀ ਅੱਗ ਲਾ ਦਿਓ ਤੁਸੀਂ।
ਅਸੀਂ ਕੋਈ ਸਮਾਨ ਨਹੀਂ ਚੱਕਣਾ ਇਹਦੀ, ਕੋਈ ਨਹੀਂ, ਆਪਾਂ ਸਿਆਸੀ ਕੀਮਤ ਵਸੂਲ ਲਾਂਗੇ। ਜਿੰਨਾ ਇਹ ਨੁਕਸਾਨ ਕਰਨਗੇ, ਤੋੜ ਭੰਨ ਕਰ ਰਹੇ ਆ ਰਾਤ ਦੀ, ਆਪਣਾ ਜਿਹੜੇ ਟੈਂਟ ਹੈ, ਜਿਹੜੇ ਇੱਕ ਇੱਕ ਟੈਂਟ 50-50 ਹਜ਼ਾਰ ਰੁਪਏ ਦਾ ਬਣਦਾ, ਉਹਨੂੰ ਉਹਦੇ ਨਾਲ ਜੇਸੀਬੀਆਂ ਦੇ ਨਾਲ ਤੋੜ ਰਹੇ ਨੇ। ਕੋਈ ਨਹੀਂ, ਆਪਾਂ ਸਾਰੀ ਕੀਮਤ ਵਸੂਲ ਲਾਂਗੇ, ਪਰ ਅਸੀਂ ਆਪਦੇ ਆਪ ਟਰੈਕਟਰ ਟਰਾਲੀ ਉੱਥੋਂ ਵਾਪਸ ਨਹੀਂ ਲੈ ਕੇ ਆਉਣੀ। ਇਹ ਸਾਨੂੰ ਕਲੰਕਿਤ ਕਰਨਾ ਚਾਹੁੰਦੇ ਆ ਵੀ ਉਹਦੇ ਦਾ ਹੁਣ ਜਦੋਂ ਡਰ ਮਾੜਾ ਜਿਹਾ ਹਮਲਾ ਕੀਤਾ, ਹੁਣ ਇਹਨਾਂ ਨੇ ਟਰੈਕਟਰ ਵਾਪਸ ਲੈਣ ਲੱਗ ਗਏ, ਉਹਦੇ ਦੇ ਕਿਉਂ ਨਾ ਵਾਪਸ ਕੀਤੇ। ਸੋ ਲੋਕਾਂ 'ਚ ਆਪਾਂ ਨੂੰ ਇਹ ਆਪਣਾ ਨੈਰੇਟਿਵ ਹੈ ਵਿਗਾੜਨਾ ਚਾਹੁੰਦੇ, ਆਪਣਾ ਇਮੇਜ ਵਿਗਾੜਨਾ ਚਾਹੁੰਦੇ। ਆਪਾਂ ਕੋਈ ਆਪਦੇ ਆਪ ਕੋਈ ਟਰੈਕਟਰ ਟਰਾਲੀ ਕੋਈ ਵੀ ਸਮਾਨ ਵਾਪਸ ਨਹੀਂ ਲੈ ਕੇ ਆਉਣਾ। ਇਹਨਾਂ ਨੂੰ ਕਹਿਣਾ ਉਹ ਵੀ ਜਿੱਥੇ ਵੀ ਸਾਨੂੰ ਲੈ ਕੇ ਜਾਣਾ ਲੈ ਜਾਓ, ਜਿਹੜੀ ਅੱਗ ਲਾਉਣੀ ਲਾ ਦਿਓ, ਅਸੀਂ ਆਪਦੇ ਆਪ ਨਹੀਂ ਚੱਕਾਂਗੇ।
ਤਾਂ ਹੁਣ ਕਿਸਾਨ ਆਗੂਆਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਕਈ ਤਰੀਕੇ ਦੀਆਂ ਜੇਲ੍ਹ, ਕਈ ਥਾਂ ਥਾਂ ਦੇ ਉੱਤੇ ਜੇਲ੍ਹਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਣੀਆਂ ਵੀ ਆ, ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਕਿਸਾਨਾਂ ਨੂੰ ਰੱਖਿਆ ਗਿਆ। ਇਸ ਤੋਂ ਇਲਾਵਾ ਸ਼ੰਭੂ ਔਰ ਖਨੌਰੀ ਮੋਰਚੇ ਨੂੰ ਜਿਹੜੇ ਦੋ ਅਹਿਮ ਲੀਡਰ ਲੀਡ ਕਰ ਰਹੇ ਸੀਗੇ, ਇੱਕ ਸੀਗੇ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਹੁਣ ਇਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ ਨੇ। ਜੇਕਰ ਆਪਾਂ ਸਰਵਨ ਸਿੰਘ ਪੰਧੇਰ ਦੀ ਗੱਲ ਕਰੀਏ ਤਾਂ 101 ਕਿਸਾਨਾਂ ਦੇ ਵਿੱਚ ਸਰਵਨ ਸਿੰਘ ਪੰਧੇਰ ਦਾ ਵੀ ਨਾਮ ਸ਼ਾਮਿਲ ਹੈ, ਜਿਨ੍ਹਾਂ ਦੇ ਉੱਤੇ ਪੁਲਿਸ ਨੇ FIR ਦਰਜ ਕੀਤੀ ਹੈ। ਔਰ ਸ਼ਾਇਦ ਆਰੋਪ ਇਹੀ ਨੇ ਕਿ ਇਹੀ ਮੁੱਖ ਐਸੇ ਲੀਡਰ ਸੀਗੇ ਜੋ ਕਿ ਲਗਾਤਾਰ ਹਰ ਰੋਜ਼ ਹਰ ਸਪੀਚ ਦਿੰਦੇ ਸੀ, ਕਿਸ ਤਰੀਕੇ ਨਾਲ ਸਰਕਾਰ ਦੇ ਅੱਗੇ ਔਰ ਪ੍ਰਸ਼ਾਸਨ ਦੇ ਅੱਗੇ ਚੁਣੌਤੀ ਬਣੇ ਹੋਏ ਸੀ। ਤਾਂ ਜਿਹੜੇ 101 ਕਿਸਾਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ, ਉਹਦੇ ਵਿੱਚ ਸਰਵਨ ਸਿੰਘ ਪੰਧੇਰ ਦਾ ਵੀ ਨਾਮ ਹੈ। ਤੇ ਹੁਣ ਤੁਹਾਨੂੰ ਕੁਝ ਅੰਕੜੇ ਵੀ ਦੱਸ ਦਿੰਦੇ ਆ ਕਿ ਕਿਸ ਤਰੀਕੇ ਦੇ ਜਿਹੜਾ ਆਪਰੇਸ਼ਨ ਪੰਜਾਬ ਪੁਲਿਸ ਨੇ ਚਲਾਇਆ ਸੀ 19 ਤਰੀਕ ਨੂੰ, ਉਹ 19 ਨੂੰ ਔਰ 20 ਤਰੀਕ ਤੱਕ ਜਿਹੜਾ ਆਪਰੇਸ਼ਨ ਜਾਰੀ ਰਿਹਾ ਸੀ, ਉਹਦੇ ਵਿੱਚ ਕੀ ਕੁਝ ਹੋਇਆ। ਟੋਟਲ ਕੁੱਲ ਮਿਲਾ ਕੇ 572 ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ 268 ਕਿਸਾਨਾਂ ਨੂੰ ਛੱਡ ਦਿੱਤਾ ਗਿਆ ਸੀ। ਤੇ ਜੇਕਰ ਆਪਾਂ ਜੇਲ੍ਹ ਦੀ ਗੱਲ ਕਰੀਏ, 304 ਕਿਸਾਨ ਸੀ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਹਦੇ ਵਿੱਚੋਂ ਨਾਭਾ ਜੇਲ੍ਹ ਦੇ ਵਿੱਚ 150 ਕਿਸਾਨ ਬੰਦ ਕੀਤੇ ਗਏ ਨੇ, ਮਾਨਸਾ ਜੇਲ੍ਹ ਦੇ ਵਿੱਚ 24 ਕਿਸਾਨ ਬੰਦ ਕੀਤੇ ਗਏ ਨੇ, ਸੰਗਰੂਰ ਜੇਲ੍ਹ ਦੇ ਵਿੱਚ 90 ਕਿਸਾਨ ਬੰਦ ਕੀਤੇ ਗਏ ਨੇ। ਇਸ ਤੋਂ ਇਲਾਵਾ ਇੱਕ ਖਨੌਰੀ ਦੇ ਵਿੱਚ ਹੀ ਓਪਨ ਜੇਲ੍ਹ ਬਣਾਈ ਗਈ ਹੈ, ਉਹਦੇ ਵਿੱਚ 40 ਕਿਸਾਨਾਂ ਨੂੰ ਇੱਕ ਤਰੀਕੇ ਨਾਲ ਬੰਧਕ ਬਣਾ ਕੇ ਰੱਖਿਆ ਗਿਆ ਸਰਕਾਰ ਦੀ ਨਿਗਰਾਨੀ ਦੇ ਵਿੱਚ, ਕਿ ਉਹਨਾਂ ਨੂੰ ਵੀ ਕਿਤੇ ਨਹੀਂ ਜਾਣ ਦਿੱਤਾ ਜਾਵੇਗਾ। ਇਸ ਤੋਂ ਇਲਾਵਾ 101 ਕਿਸਾਨਾਂ ਦੇ ਉੱਤੇ BNS ਦੀ ਧਾਰਾ 126 ਔਰ 170 ਦੇ ਤਹਿਤ ਮਾਮਲੇ ਦਰਜ ਕੀਤੇ ਗਏ ਨੇ। ਪਟਿਆਲਾ ਦੇ ਸਦਰ ਥਾਣੇ ਵਿੱਚ ਇਹ ਮਾਮਲੇ ਦਰਜ ਕੀਤੇ ਗਏ ਨੇ। ਸਰਵਨ ਸਿੰਘ ਪੰਧੇਰ ਸਮੇਤ ਕਈ ਕਿਸਾਨ ਆਗੂਆਂ ਦੇ ਬਾਏ ਨੇਮ ਪਰਚਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਔਰ ਅੱਗੇ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਕੀ ਪੁੱਛ ਪੜਤਾਲ ਹੈ ਕਿ ਸ਼ਾਇਦ ਅੱਗੇ ਤੁਹਾਡੇ ਕੀ ਰਣਨੀਤੀ ਸੀ, ਇਸ ਤਰੀਕੇ ਦੇ ਸਵਾਲ ਜਵਾਬ ਇਹਨਾਂ ਤੋਂ ਹੋ ਸਕਦੇ ਨੇ। ਲੇਕਿਨ ਇਸ ਵੇਲੇ ਦੀ ਵੱਡੀ ਖਬਰ ਇਹੀ ਸੀ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨੀ, ਸ਼ੇਅਰ ਕਰਨੀ ਬੜੀ ਜ਼ਰੂਰੀ ਸੀ। ਉਹ ਕਿਸਾਨ ਪਰਿਵਾਰ ਜਿਹੜੇ ਖਬਰ ਨੂੰ ਦੇਖ ਰਹੇ ਨੇ ਤੇ ਜੇਕਰ ਉਹਨਾਂ ਦਾ ਸਮਾਨ ਲਵਾਰਿਸ ਹਾਲਾਤ ਵਿੱਚ ਪਿਆ ਤਾਂ ਉਹ ਜਾ ਕੇ ਪੁਲਿਸ ਨੂੰ ਦੋ ਬੰਦੇ ਸਬੂਤ ਦੇ ਤੌਰ ਤੇ ਦੇ ਕੇ, ਔਰ ਜੋ ਤੁਹਾਡਾ ਸਮਾਨ ਹੈ ਸ਼ੰਭੂ ਔਰ ਖਨੌਰੀ ਬਾਰਡਰ ਤੇ ਪਿਆ ਤਾਂ ਪੁਲਿਸ ਨੂੰ ਤੁਸੀਂ ਉਹਦੇ ਸਬੂਤ ਦੇ ਕੇ ਔਰ ਨਾਲ ਦੋ ਗਵਾਹ ਦੇ ਕੇ ਉਹ ਆਪਣਾ ਸਮਾਨ ਨੂੰ ਛੁਡਾ ਕੇ ਘਰੇ ਲਿਆ ਸਕਦੇ ਹੋ।